ਡਰਾਈਵਰਾਂ ਦੇ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ, ਜਿਸ ਦਾ ਸਿੱਟਾ ਇਹ ਨਿਕਲ ਰਿਹਾ ਕਿ ਪੈਟਰੋਲ ਪੰਪਾਂ ਦੇ ਉੱਤੇ ਤੇਲ ਨਹੀਂ ਪਹੁੰਚ ਰਿਹਾ, ਜਿਹਨੂੰ ਲੈ ਕੇ ਤੇਲ ਦੀ ਵੱਡੀ ਕਮੀ ਜੋ ਵੇਖਣ ਨੂੰ ਮਿਲ ਰਹੀ ਹੈ, ਜਿਸ ਦੇ ਨਾਲ ਨਿਊ ਚੰਡੀਗੜ੍ਹ ਦੇ ਪੰਪ ਦੇ ਉੱਤੇ ਇੱਕ ਵੱਡੀ ਕਤਾਰਾਂ ਜੋ ਲਾਈਨਾਂ ਗੱਡੀਆਂ ਦੀ ਲੱਗੀਆਂ ਹੋਈਆਂ ਨੇ। ਤੁਸੀਂ ਵੇਖ ਸਕਦੇ ਹੋ ਦੂਰ ਤੱਕ ਜੋ ਲਾਈਨਾਂ ਲੱਗੀਆਂ ਹੋਈਆਂ ਨੇ ਗੱਡੀਆਂ ਦੇ, ਲੋਕ ਤੰਗ ਹੋ ਰਹੇ ਨੇ, ਲੋਕ ਪਰੇਸ਼ਾਨ ਹੋ ਰਹੇ ਨੇ ਤੇਲ ਦੇ ਲਈ, ਕਿਉਂਕਿ ਲੋਕਾਂ ਨੇ ਦੂਰ ਤੱਕ ਜਾਣਾ ਹੈ, ਕਿਸੇ ਨੇ ਕਿਸੇ ਕੰਮ ਦੇ ਲਈ ਜਾਣਾ, ਕਿਸੇ ਨੇ ਕਿਸੇ ਕੰਮ ਦੇ ਲਈ ਜਾਣਾ ਹੈ, ਪਰ ਲੋਕਾਂ ਨੂੰ ਜੋ ਤੇਲ ਨਹੀਂ ਮਿਲ ਰਿਹਾ, ਜਿਹਦੇ ਨਾਲ ਲੋਕ ਪਰੇਸ਼ਾਨ ਹੋ ਰਹੇ ਆ। ਜਿਹਦੇ ਨਾਲ ਅਸੀਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਅਤੇ ਪੈਟਰੋਲ ਪੰਪ ਦੇ ਮਾਲਕ ਦੇ ਨਾਲ ਵੀ ਗੱਲਬਾਤ ਕਰਕੇ ਤੁਹਾਨੂੰ ਦੱਸਦੇ ਹਾਂ।
सर, इधर से गड्डी आई है, इधर ये लगा दिया, भरी जा रहे, बाकी हम लोग खड़े हैं।
कब से खड़े हो तुम?
2 घंटे से हो गया, मैं छुट्टी लेके आया था आधे घंटे की। अब बताओ क्या करें?
नहीं, आप चंडीगढ़ से आए क्या पंजाब से?
सर, चंडीगढ़ से, उधर भी बहुत भीड़ थी सर, मैं इधर भर लिए।
अच्छा।
हाँ जी, घर अपना इधर ही है।
अच्छा।
हाँ जी।
सर, क्या लग रहा है कि क्यों ऐसा कर रहे हैं?
सर, पता नहीं, अभी यही जाने क्या चीज है, बोलने पे गड्डी लगाई जा रहे हैं बीच बीच में, क्या करें हम?
2 घंटे से खड़े हो आप?
हाँ जी सर।
2 घंटे से।
इसीलिए तो बहुत बहुत कैनियों में भर भर के दे ही जा रहे हैं।
ਤੁਸੀਂ ਸੋ ਤੁਸੀਂ ਵੇਖ ਸਕਦੇ ਹੋ ਕਿ ਪੈਟਰੋਲ ਪੰਪ ਉੱਤੇ ਵੱਡੀ ਇੱਕ ਭੀੜ ਲੱਗੀ ਹੈ, ਜਿਹਨੂੰ ਲੈ ਕੇ ਲੋਕਾਂ ਦੇ ਵੱਲੋਂ ਇੱਕ ਵੱਡਾ ਜੋ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ, ਕਿਉਂਕਿ ਹਰ ਚੀਜ਼ ਪੈਟਰੋਲ ਅਤੇ ਡੀਜ਼ਲ ਤੇ ਚੱਲਦੀ ਹੈ। ਹਰ ਕਿਸੇ ਨੇ ਕਿਤੇ ਨਾ ਕਿਤੇ ਪਹੁੰਚਣਾ ਹੈ, ਕੋਈ ਜ਼ਰੂਰੀ ਕੰਮ ਹੈ ਕਿਸੇ ਦੇ, ਕਿਸੇ ਨੇ। ਤੁਸੀਂ ਵੇਖ ਸਕਦੇ ਹੋ ਕਿ ਇੱਕ ਵੱਡੀ ਜੋ ਭੀੜ ਇਸ ਪੈਟਰੋਲ ਪੰਪ ਦੇ ਉੱਤੇ ਲੱਗੀ ਹੈ। ਮੁੱਲਾਂਪੁਰ ਨਿਊ ਚੰਡੀਗੜ੍ਹ ਦੇ ਪੰਪ ਦੀਆਂ ਇਹ ਤਸਵੀਰਾਂ ਜੋ ਤੁਹਾਨੂੰ ਵਿਖਾ ਰਹੇ ਹਾਂ, ਕਿਉਂਕਿ
ਲੋਕਾਂ ਨੂੰ ਦੁਖੀ ਕਰ ਰਹੀ ਹੈ ਤੇ ਆਪ ਕੋਈ ਕੰਮ ਨਹੀਂ ਕਰ ਰਹੀ, ਬਿਲਕੁਲ ਨਿਕੰਮੀ ਸਰਕਾਰ ਹੈ ਜੀ। ਹਾਂਜੀ।
ਅੱਛਾ, ਪੈਟਰੋਲ ਪੰਪਾਂ ਦੇ ਉੱਤੇ ਜਿਹੜੇ ਐਡੀ ਲਾਈਨ ਪਹਿਲਾਂ ਕਦੇ ਦੇਖੀ ਤੁਸੀਂ?
ਨਹੀਂ, ਪਹਿਲਾਂ ਕਦੇ ਨਹੀਂ ਦੇਖੀ ਜੀ। ਇਹ ਹੁਣ ਉਹਨਾਂ ਦਾ ਇਹ ਕਾਨੂੰਨ ਪਾਸ ਕਰਿਆ, ਇਹ ਟਰੱਕਾਂ ਵਾਲਿਆਂ ਦਾ ਕੋਈ ਉਹਨਾਂ ਕਰਕੇ ਹੜਤਾਲ ਹੋਈ ਹੈ ਤੇ ਇਹਨਾਂ ਨੇ ਹੁਣ ਨਜਾਇਜ਼ ਫਾਇਦਾ ਚੱਕ ਰਹੇ ਆ ਜੀ।
ਆਪਣੇ ਨਵੇਂ ਤੇ ਨਵੇਂ ਕਾਨੂੰਨ ਪਾਸ ਕਰੀ ਜਾਂਦੇ ਆ ਵੀ ਜਿਵੇਂ ਸੰਵਿਧਾਨ ਬਣਾਇਆ ਗਿਆ ਹੈ, ਚੱਲ ਰਿਹਾ ਹੈ, ਉਹਨੂੰ ਚਲਾਈ ਚੱਲੋ ਦੇਸ਼ ਨੂੰ ਯਾਰ।
ਹਾਂਜੀ।
ਕਿ ਨਹੀਂ, ਆਪਣੇ ਨਵੇਂ ਤੇ ਨਵੇਂ ਕਾਨੂੰਨ ਪਾਸ ਕਰੀ ਜਾਂਦੇ ਆ ਤੇ ਆਮ ਲੋਕਾਂ ਨੂੰ ਦਿੱਕਤ ਆਉਂਦੀ ਹੈ ਜੀ। ਇਹ
ਕੀ ਕਹਿਣਾ ਚਾਹੁੰਦੇ ਹੋ ਜੀ, ਇੱਥੇ ਤੁਸੀਂ ਤੇਲ ਪਵਾਉਣ ਆਏ ਜੀ?
ਹਾਂਜੀ, ਹਾਂਜੀ, ਤੇਲ ਪਾਉਣ ਆਏ ਸੀ ਜੀ।
ਕਿੰਨਾ ਟਾਈਮ ਹੋ ਗਿਆ ਜੀ?
2.5 ਘੰਟੇ ਹੋ ਗਏ ਜੀ।
ਲੱਗਦਾ ਤੁਹਾਨੂੰ ਤੇਲ ਮਿਲ ਜੂਗਾ?
ਮੁਸ਼ਕਲ ਲੱਗ ਰਿਹਾ।
ਕਿੱਥੇ ਜਾਣਾ ਤਾ ਜੀ?
ਮੈਂ ਤੇ ਅੱਗੇ ਜਾਣਾ ਸੀ ਰੋਪੜ।
ਅੱਛਾ।
ਹਾਂਜੀ, ਹਾਂਜੀ।
ਤੇਲ ਹੈਗਾ ਉਹਦੇ ਵਿੱਚ?
ਨਾ, ਇਹ ਨਹੀਂ ਹੈਗਾ, ਤਾਂ ਹੀ ਤੇ ਰੁਕ ਗਿਆ।
ਪਿੱਛੇ ਤੇ ਆਏ ਹੈ ਤੇ ਚੰਡੀਗੜ੍ਹ?
ਨਹੀਂ, ਮੈਂ ਅੰਬਾਲੇ ਤੋਂ ਆ ਰਿਹਾ।
ਚੰਡੀਗੜ੍ਹ ਨਹੀਂ ਪਵਾਇਆ ਤੁਸੀਂ?
ਚੰਡੀਗੜ੍ਹ ਵੀ ਲੰਮੀਆਂ ਲਾਈਨਾਂ ਸੀ ਬਹੁਤ ਬਹੁਤ, ਮੈਂ ਕਿਹਾ ਸ਼ਾਇਦ ਅੱਗੇ ਪਵਾ ਲਾਂਗੇ।
ਅੱਛਾ।
ਚੰਡੀਗੜ੍ਹ ਤੇ ਕਿਲੋਮੀਟਰ ਲੰਬੀ ਲਾਈਨ ਹੈ।
ਕਿਆ ਲੱਗਦਾ ਹੈ ਤੁਹਾਨੂੰ ਵੀ ਇਹ ਸਰਕਾਰ ਦੀ ਨੀਤੀ ਹੈ ਕਿ ਤਾਂ ਵੀ
ਨਹੀਂ, ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਜੀ। ਅੱਜ ਹੀ ਡਿਸੀਜਨ ਲੈਣਾ ਚਾਹੀਦਾ, ਲੋਕ ਬਹੁਤ ਪਰੇਸ਼ਾਨ ਨੇ। ਮੈਂ ਆਪੇ 2 ਘੰਟੇ ਹੋ ਗਏ, 2.5 ਘੰਟੇ ਹੋ ਗਏ, ਮੈਂ ਪਰੇਸ਼ਾਨ ਹਾਂ। ਹੁਣ ਨਾ ਮੈਂ ਅੱਗੇ ਜਾ ਸਕਦਾ, ਨਾ ਪਿੱਛੇ ਜਾ ਸਕਦਾ।
ਹਰ ਕੋਈ ਬੰਦਾ ਇੱਥੇ ਜ਼ਰੂਰੀ ਕੰਮ ਦੇ ਲਈ ਖੜਿਆ ਹੈ, ਕਿਸੇ ਨੇ ਕਿਤੇ ਜਾਣਾ ਹੈ, ਕੋਈ ਐਮਰਜੈਂਸੀ ਹੈ, ਕੋਈ ਐਂਬੂਲੈਂਸ ਵੀ ਹੈ, ਉਹ ਵੀ ਤੇਲ ਤੇ ਚੱਲਦੀ ਹੈ, ਉਹਨਾਂ ਨੂੰ ਵੀ ਬੜੀ ਦਿੱਕਤ ਆ ਰਹੀ ਹੈ, ਕਿਸੇ ਨੇ ਹਸਪੀਟਲ ਜਾਣਾ ਹੈ।
ਹਾਂਜੀ, ਹਾਂਜੀ। ਬਿਲਕੁਲ ਜੀ ਬਿਲਕੁਲ, ਲੰਮੀਆਂ ਲਾਈਨਾਂ ਲੱਗੀਆਂ, ਵਿੱਚ ਜਾਮ ਲੱਗ ਗਏ ਨੇ। ਇੱਕਦਮ ਵਨ ਵੇ ਡਿਸੀਜਨ ਲੈਣਾ ਵੀ ਸਰਕਾਰ ਦਾ ਠੀਕ ਨਹੀਂ ਹੈ ਨਾ ਜੀ। ਟਰਾਂਸਪੋਰਟਰ ਲਾਈਨ, ਸਾਰੀ ਲਾਈਨ, ਸਭ ਚੀਜ਼ਾਂ ਮਹਿੰਗੀ ਹੋ ਜਾਣੀਆਂ ਨੇ ਸਰ, ਹਰ ਚੀਜ਼ 'ਚ ਦਿੱਕਤ ਆਣੀ ਹੈ। ਇਹਦੇ ਉੱਪਰ ਡਿਸੀਜਨ ਸਰਕਾਰ ਨੂੰ ਜਲਦੀ ਲੈਣਾ ਚਾਹੀਦਾ ਹੈ। ਆਪ ਦੇਖ ਸਕਦੇ ਹੋ ਪਿੱਛੇ ਕਿੰਨੀ ਲੰਬੀ ਲਾਈਨ ਹੈ, 1 ਕਿਲੋਮੀਟਰ ਲੰਬੀ ਲਾਈਨ ਤੇ ਇੱਥੇ ਵੀ ਹੋ ਗਈ ਹੈ।
ਬਿਲਕੁਲ ਜੀ, ਤੁਸੀਂ ਵੇਖ ਸਕਦੇ ਹੋ ਕਿ ਵੱਡੀਆਂ ਜੋ ਲਾਈਨਾਂ ਇੱਥੇ ਪੈਟਰੋਲ ਪੰਪ ਤੇ ਲੱਗ ਚੁੱਕੀਆਂ ਏ। ਸਰਕਾਰ ਦੇ ਵੱਲੋਂ ਜੋ ਇਹ ਕਾਨੂੰਨ ਲਿੱਤਾ ਗਿਆ, ਜਿਸ ਦੇ ਨਾਲ ਡਰਾਈਵਰਾਂ ਦੇ ਵੱਲੋਂ ਇੱਕ ਵੱਡੀ ਹੜਤਾਲ ਕੀਤੀ ਜਾ ਰਹੀ ਹੈ। ਲੋਕ ਪਰੇਸ਼ਾਨ ਹੈ, ਲੋਕਾਂ ਨੂੰ ਤੇਲ ਨਹੀਂ ਮਿਲ ਰਿਹਾ ਹੈ, ਕਿਉਂਕਿ ਲੋਕਾਂ ਨੇ ਕਿਤੇ ਤੇ ਕਿਤੇ ਜਾਣਾ ਹੈ। ਲੋਕਾਂ ਦੇ ਜ਼ਰੂਰੀ ਜਿਹੜੇ ਕੰਮ ਹੈ ਉਹ ਰੁਕੇ ਹੋਏ ਨੇ। ਕਿ ਆ ਰਹੀ ਹੈ ਤੇਲ ਦੇ ਵਾਸਤੇ ਇੰਨੀ ਵੱਡੀ ਲਾਈਨ ਲੱਗੀ ਹੋਈ, ਲੋਕਾਂ ਨੂੰ ਤੇਲ ਨਹੀਂ ਮਿਲ ਰਿਹਾ ਹੈ।
ਐਕਚੁਅਲੀ ਜੀ, ਪਿੱਛੋਂ ਸਪਲਾਈ ਨਹੀਂ ਆ ਰਹੀ ਹੈ। ਟਰੱਕਰ ਯੂਨੀਅਨ ਨੇ ਸਟ੍ਰਾਈਕ ਕਰੀ ਹੋਈ ਹੈ ਸਾਰੇ ਟਰਮੀਨਲਾਂ ਵਿੱਚ ਤੇ ਸੰਗਰੂਰ, ਜਲੰਧਰ ਤੋਂ ਸਾਡਾ ਇੰਡੀਅਨ ਆਇਲ ਦੇ ਲੋਕਲ ਟਰਾਈ ਸਿਟੀ ਦੇ ਪੰਪਾਂ ਦਾ ਤੇਲ ਆਂਦਾ। ਬਿਲਕੁਲ ਉੱਥੇ ਐਂਟਰੀ ਬੈਨ ਹੈ ਜੀ। ਟਰਾਂਸਪੋਰਟਰ ਯੂਨੀਅਨ, ਟਰੱਕ ਯੂਨੀਅਨ ਦੀ ਸਟ੍ਰਾਈਕ ਹੈ ਤੇ ਸਾਡੀ ਪ੍ਰਾਈਵੇਟ ਗੱਡੀਆਂ ਵੀ ਅੰਦਰ ਨਹੀਂ ਜਾ ਪਾ ਰਹੀ, ਕੱਲ ਦੀ ਖੜੀ ਹੋਈ ਹੈ ਉੱਥੇ ਐਂਡ
ਕਿਆ ਲੱਗਦਾ ਕਦ ਤੱਕ ਚੱਲੂਗਾ ਜੀ ਲੋਕ?
ਸਰ ਦੇਖੋ, ਫਿਲਹਾਲ ਤਾਂ ਐਗਜ਼ੈਕਟ ਵਰਡ ਆਫ ਮਾਊਥ ਗੱਲ ਚੱਲ ਰਹੀ ਹੈ, ਸਾਨੂੰ ਐਗਜ਼ੈਕਟ ਇਨਫੋਰਮੇਸ਼ਨ ਨਹੀਂ ਹੈ। ਉਮੀਦ ਹੈਗੀ ਕਿ ਦੁਪਹਿਰ ਤੱਕ, ਸਾਨੂੰ ਕਹਿ ਰਹੇ ਨੇ ਕਿ ਕੋਸ਼ਿਸ਼ ਚੱਲ ਰਹੀ ਹੈ, ਦੁਪਹਿਰ ਤੱਕ ਰਿਜ਼ੋਲਵ ਹੋ ਜਾਊਗਾ। ਜੇ ਦੁਪਹਿਰ ਤੱਕ ਨਹੀਂ ਵੀ ਹੁੰਦਾ ਸਰ, ਤਾਂ ਕੱਲ ਤੱਕ ਤਾਂ ਹੋ ਹੀ ਜਾਊਗਾ, ਕਿਉਂਕਿ ਇਹ ਤਾਂ ਹਾਲਾਤ ਬਹੁਤ ਵਿਗੜ ਰਹੇ ਨੇ ਐਂਡ ਇਸ ਤਰੀਕੇ ਨਾਲ ਕੰਮ ਚੱਲ ਨਹੀਂ ਸਕਦਾ ਜ਼ਿਆਦਾ ਦੇਰ, ਨਹੀਂ ਤਾਂ ਫਿਰ ਦੰਗੇ ਹੋ ਜਾਣੇ ਹੈ। ਤਾਂ ਆਮ ਸ਼ੋਰ ਕਿ ਸਰਕਾਰ ਕੁਝ ਆਪਣੀ ਤਰਫ ਤੋਂ ਪੂਰੀ ਕੋਸ਼ਿਸ਼ ਕਰ ਰਹੀ ਨੇ ਸਿਚੁਏਸ਼ਨ ਰਿਜ਼ੋਲਵ ਕਰਨ ਦੀ।
ਲੋਕਾਂ ਦੇ ਅੰਦਰ ਤਾਂ ਰੋਸ ਹੈ ਨਾ, ਕਿਉਂਕਿ ਲੋਕਾਂ ਨੂੰ ਤਾਂ ਤੇਲ ਚਾਹੀਦਾ, ਲੋਕਾਂ ਨੇ ਕਿਤੇ
ਸਰ, ਲੋਕੀ ਐਕਚੁਅਲੀ ਸਰ ਪੈਨਿਕ ਬਾਏ ਕਰ ਰਹੇ ਨੇ। ਉਹਨਾਂ ਨੂੰ ਲੱਗ ਰਿਹਾ ਅਗਲੇ 5 ਦਿਨ, 6 ਦਿਨ, 7 ਦਿਨ ਪੈਟਰੋਲ ਡੀਜ਼ਲ ਨਹੀਂ ਰਹੂਗਾ। ਤਾਂ ਮੈਂ ਲੋਕਾਂ ਨੂੰ ਆਹ ਸੁਜੈਸ਼ਨ ਦਵਾਂਗਾ ਕਿ ਤੁਸੀਂ ਪੈਨਿਕ ਬਾਏ ਨਾ ਕਰੋ ਜੀ। ਤੁਹਾਡੇ ਕੋਲ ਜੇ ਗੱਡੀ ਵਿੱਚ 10 ਲੀਟਰ ਹੈਗੇ, ਤੁਹਾਡਾ ਆਫਿਸ ਆਫਿਸ ਜਾਣ ਦਾ ਤੇਲ ਹੈ, ਤਾਂ ਤੁਸੀਂ ਠੀਕ ਹੋ। ਕੱਲ ਨਹੀਂ ਤਾਂ ਮੈਕਸਿਮਮ ਪਰਸੋਂ ਤੱਕ, ਕੱਲ ਸ਼ਾਮ ਤੱਕ ਜਾਂ ਪਰਸੋਂ ਤੱਕ ਗਾਰੰਟੀਡ ਜੀ ਪੈਟਰੋਲ ਪੰਪਾਂ ਵਿੱਚ ਤੇਲ ਵਾਪਸ ਆਊਗਾ। ਤੁਸੀਂ ਪੈਨਿਕ ਬਾਏ ਨਾ ਕਰੋ, ਕਿਉਂਕਿ ਇੱਥੇ ਹਾਲਾਤ ਦੇਖੋ ਕੀ ਹੋ ਰਹੇ ਨੇ। ਪੈਨਿਕ ਬਾਇੰਗ ਦੀ ਵਜ੍ਹਾ ਤੇ ਲੋਕੀ ਆ ਕੇ 10-10 ਹਜ਼ਾਰ ਰੁਪਏ ਦਾ ਪੈਟਰੋਲ ਲੈ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਕਦ ਪੈਟਰੋਲ ਵਾਪਸ ਆਊਗਾ ਜੀ। ਇਦਾਂ ਬਾਕੀ ਸਭ ਦੀ ਹਾਲਾਤ ਵੀ ਮੁਸ਼ਕਿਲ ਹੁੰਦੀ ਹੈ। ਤੁਹਾਡੇ ਕੋਲ 10 ਲੀਟਰ ਹੈਗੇ, ਤੁਸੀਂ ਸੇਫ ਹੋ, ਕੋਈ ਦਿੱਕਤ ਨਹੀਂ ਹੈ, ਇੱਕ ਦਿਨ ਵਿੱਚ ਵਾਪਸ ਸਪਲਾਈ ਆ ਜਾਊਗੀ।
ਲੋਕਾਂ ਦੇ ਅੰਦਰ ਇੱਕ ਡਰ ਬਣ ਗਿਆ ਹੈ, ਤੇਲ ਸਾਨੂੰ ਮਿਲਣਾ ਨਹੀਂ ਹੈ।
ਹਾਂਜੀ। ਇਹ ਲੋਕਡਾਊਨ ਕਰਕੇ ਜੀ, ਲੋਕਡਾਊਨ ਦੇਖਿਆ ਇਹਨਾਂ ਨੇ, ਇਹਨਾਂ ਨੂੰ ਪਤਾ ਹੈ ਕਿ ਸਮਾਨ ਵਿਕਣਾ ਖਤਮ ਹੋ ਗਿਆ ਸੀ, ਲੋਕੀ ਨੇ ਸਟਾਕ ਪਾਈਲ ਕਰਨੇ ਸ਼ੁਰੂ ਕਰਦੇ ਸੀਗੇ ਕਰਿਆਨੇ ਦੇ ਆਈਟਮ ਔਰ ਸਾਰਾ ਕੁਝ। ਸੇਮ ਮਾਈਂਡਸੈਟ ਹੁਣ ਬਣ ਰਿਹਾ, ਇਹਨਾਂ ਨੂੰ ਲੱਗਦਾ ਹੈ ਕਿ ਪਤਾ ਨਹੀਂ।
ਪੰਪ ਦੇ ਉੱਤੇ ਕੀ ਭੀੜ ਲੱਗੀ ਹੋਈ ਹੈ, ਜਿਹੜੇ ਗੱਡੀਆਂ ਪੰਪ ਅੰਦਰ ਹੈਗੇ ਆ ਪੰਪ ਤੇ, ਕਿਆ ਇਹਨਾਂ ਨੂੰ ਤੇਲ ਮਿਲ ਜੂਗਾ?
ਹਾਂਜੀ। ਸਰ, ਸਾਡੇ ਕੋਲ ਲਿਮਿਟਡ ਸਟਾਕ ਪਿਆ ਹੈ। ਜਿਹੜੇ ਬੰਦੇ ਅੰਦਰ ਖੜੇ ਆ, ਉਹ 3 ਘੰਟੇ ਦੇ ਇੰਤਜ਼ਾਰ ਕਰ ਰਹੇ ਨੇ ਤੇ ਸਾਡੀ ਗੁਜ਼ਾਰਿਸ਼ ਤਾਂ ਪੂਰੀ ਹੈਗੀ ਕਿ ਜਿਹੜੇ ਬੰਦੇ ਅੰਦਰ ਖੜੇ ਆ, ਉਹਨਾਂ ਨੂੰ ਅਸੀਂ ਪੈਟਰੋਲ ਦੇ। ਤੇ ਹੁਣ ਅਸੀਂ ਰਾਸ਼ਨ ਕਰਕੇ ਦੇ ਰਹੇ ਨੇ। ਤੇ ਅਸੀਂ ਬਾਈਕਾਂ ਨੂੰ ਇੱਕ ਲਿਮਿਟਡ ਅਮਾਉਂਟ ਦਾ ਦੇ ਰਹੇ ਨੇ, ਅਸੀਂ ਕਾਰਸ ਨੂੰ ਇੱਕ ਲਿਮਿਟਡ ਅਮਾਉਂਟ ਦਾ ਦੇ ਰਹੇ ਨੇ, ਤਾਂ ਕਿ ਕੋਸ਼ਿਸ਼ ਪੂਰੀ ਹੋ ਜਾਏ ਕਿ ਸਭ ਨੂੰ, ਜਿਹੜੇ ਅੰਦਰ ਖੜੇ ਆ, ਉਹਨਾਂ ਨੂੰ ਮਿਲ ਜਾਏ। ਬਾਕੀ ਜਿਹੜੇ ਬਾਹਰ ਹੈ, ਅਸੀਂ ਹੁਣ ਮਨਾ ਕਰ ਰਹੇ ਨੇ ਸਭ ਨੂੰ, ਕਿਉਂਕਿ ਐਮਰਜੈਂਸੀ ਦਾ ਸਟਾਕ ਹੈਗਾ ਜੀ।
ਕੋਈ ਐਮਰਜੈਂਸੀ ਤੇਲ ਦੇ ਲਈ, ਕੋਈ ਐਂਬੂਲੈਂਸ ਦੇ ਲਈ ਤੇਲ
ਉਹ ਐਮਰਜੈਂਸੀ ਸਟਾਕ ਬਾਈ ਲਾਅ ਸਾਨੂੰ ਰਿਕੁਆਇਰਡ ਹੈ, ਉਹਦੀ ਅਸੀਂ ਸੇਲ ਕਰ ਹੀ ਨਹੀਂ ਸਕਦੇ। ਤਾਂ ਉਹ ਸਾਡੇ ਲਈ, ਮਤਲਬ ਉਹ ਕਸਟਮਰਸ ਲਈ ਨਹੀਂ ਹੈ, ਉਹ ਪੁਲਿਸ ਲਈ ਹੈ, ਫਾਇਰ ਬ੍ਰਿਗੇਡ ਲਈ ਹੈ, ਐਂਬੂਲੈਂਸ ਲਈ ਹੈ, in case of natural disasters or calamities। ਉਹ ਸਟਾਕ ਹਮੇਸ਼ਾ ਸਾਡੇ ਕੋਲ ਬਰਕਰਾਰ ਰਹੂਗਾ।
ਵੈਸੇ ਲੋਕਾਂ ਦੇ ਵਿੱਚ ਰੋਸ ਹੈ ਕਿਉਂਕਿ ਲੋਕਾਂ ਨੂੰ ਆਪ ਰੋਕ ਰਹੇ ਨੇ ਇੱਥੇ ਵੀ ਹਾਂ ਇੱਥੇ ਤੇਲ ਹੈ ਨਹੀਂ, ਕਿਉਂਕਿ ਲੋਕ ਸਮਝ ਨਹੀਂ ਰਹੇ ਇਸ ਗੱਲ ਨੂੰ।
ਜੀ ਬਿਲਕੁਲ, ਤੇ ਲੋਕੀ ਅਨਫੋਰਚੂਨੇਟਲੀ ਪੈਨਿਕ ਕਰ ਰਹੇ ਨੇ, ਉਹਨਾਂ ਨੂੰ ਲੱਗ ਰਿਹਾ ਪਤਾ ਨਹੀਂ ਕੀ ਹੋ ਰਿਹਾ। ਲਾਈਕ I said, ਬੰਦੇ ਦੇ ਕੋਲ ਇੱਕ ਦਿਨ ਦਾ ਸਟਾਕ ਜੇ ਬਾਈਕ ਜਾਂ ਕਾਰ ਵਿੱਚ ਹੈਗਾ ਤਾਂ ਕੋਈ ਟੈਨਸ਼ਨ ਦੀ ਕੋਈ ਗੱਲ ਨਹੀਂ ਹੈ, ਕੱਲ ਤੱਕ ਠੀਕ।